ਮੇਰੀ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਆ ਕਿ ਤੁਸੀਂ ਵੱਧ ਤੋਂ ਵੱਧ ਇਹ ਜਿਹੜਾ ਗੁਰੂ ਦੇ ਨਾਲ ਜੁੜੋ, ਚੰਗੀ ਸਿੱਖਿਆ ਪ੍ਰਾਪਤ ਕਰੋ, ਸਟੇਟ ਨੂੰ ਸਮਝੋ ਤੇ ਉਹਦੇ ਅਨੁਸਾਰ ਆਪਾਂ ਜਿਹੜਾ ਕਿ ਕੋਈ ਇਹੋ ਜਿਹਾ ਆਪਣਾ ਰਾਜਨੀਤਿਕ ਜਿਹੜਾ ਪ੍ਰਬੰਧ ਸਿਰਜ ਕੇ ਜਿਹੜੀ ਆਪਣੀ ਕੌਮ ਦੀ ਗੁਲਾਮੀ ਆ ਉਹ ਤੋਂ ਆਪਾਂ ਬਾਹਰ ਨਿਕਲ ਸਕੀਏ। ਇਸ ਕਰਕੇ ਤੁਸੀਂ ਸਾਰੇ ਜਣੇ ਤਕੜੇ ਹੋ। ਬਾਕੀ ਇਹ ਚੀਜ਼ ਹੈ ਕਿ ਆਪਾਂ ਆਪਾਂ ਨੂੰ ਨਾ ਜਿਹੜੀ ਜਦੋਂ ਕੌਮ ਦੀ ਗੱਲ ਕਰਦੇ ਹਾਂ, ਕੁਛ ਵੀ ਕਰਦੇ ਹਾਂ ਆਪਣੇ, ਮੇਰਾ ਖਿਆਲ ਹੈ ਕਿ ਸਾਨੂੰ ਪਤਾ ਨਹੀਂ ਗੁਰੂ ਮਹਾਰਾਜ ਦੇ ਆਸ਼ੇ ਤੋਂ ਅਸੀਂ ਪਤਾ ਨਹੀਂ ਕਿੰਨੇ ਕੁ ਉਲਟ ਚਲੇ ਗਏ ਹਾਂ। ਸਾਡੀ ਲੜਾਈ ਤੇ ਦਿੱਲੀ ਨਾਲ ਸੀ, ਪਰ ਅਸੀਂ ਆਪਸ ਵਿੱਚ ਹੀ ਉਲਝੀ ਜਾਂਦੇ ਹਾਂ। ਅਸੀਂ ਫੇਸਬੁੱਕਾਂ ਤੇ, ਅਸੀਂ ਸੋਸ਼ਲ ਮੀਡੀਆ ਤੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਪਏ, ਅਸੀਂ ਪਤਾ ਨਹੀਂ ਕਿੰਨੇ ਕੁ ਇੱਕ ਦੂਜੇ ਦੇ ਦੁਸ਼ਮਣ ਬਣੇ ਪਏ ਹਾਂ। ਅਸੀਂ ਇਹੋ ਜਿਹੀ ਮਰਿਆਦਾ ਤੋਂ ਵੀ ਬਾਹਰ ਜਾ ਕੇ ਆਪਣੀਆਂ ਧੀਆਂ ਭੈਣਾਂ ਨੂੰ, ਮਾਵਾਂ ਨੂੰ ਇਹ ਇਹੋ ਜਿਹੇ ਕਮੈਂਟ ਕਰਦੇ ਹਾਂ। ਮੇਰਾ ਖਿਆਲ ਸਾਨੂੰ ਇਹਨਾਂ ਚੀਜ਼ਾਂ ਤੇ ਵੀ ਵਿਚਾਰ ਕਰਨ ਦੀ ਲੋੜ ਆ। ਕਿਉਂ ਦੀਪ ਸਿੱਧੂ ਇੱਕ ਨਿਰਭਉ ਨਿਰਵੈਰ ਬੰਦਾ ਸੀ ਜੋ ਗੁਰੂ ਦੇ ਆਸ਼ੇ ਅਨੁਸਾਰ ਸੀ। ਉਹਨੇ ਉਹਦੇ ਨਾਲ ਬਹੁਤ ਵਧੀਕੀਆਂ ਹੋਈਆਂ, ਬੜੇ ਉਹਨੂੰ ਗਲਤ ਖਿਤਾਬ ਦਿੱਤੇ ਗਏ ਗਦਾਰੀਆਂ ਦੇ, ਪਰ ਉਹਨੇ ਫਿਰ ਵੀ ਕਿਸੇ ਦੇ ਖਿਲਾਫ ਕੋਈ ਇੱਦਾਂ ਦੀ ਕੋਈ ਇਹੋ ਜਿਹਾ ਨਹੀਂ ਕੀਤਾ। ਤੇ ਪਰ ਆਪਾਂ ਨੂੰ ਵੀ ਸਾਰਿਆਂ ਨੂੰ, ਜੇ ਆਪਾਂ ਦੀਪ ਸਿੱਧੂ ਦੀ ਸੋਚ ਤੇ ਚੱਲਣਾ ਚਾਹੁੰਦੇ ਹਾਂ ਤੇ ਆਪਾਂ ਨੂੰ ਵੀ ਇਸ ਇਹਨਾਂ ਚੀਜ਼ਾਂ ਤੋਂ ਉੱਪਰ ਉੱਠਣ ਦੀ ਲੋੜ ਆ। ਆਪਾਂ ਵੀ ਛੋਟੀਆਂ ਛੋਟੀਆਂ ਗੱਲਾਂ ਵਾਸਤੇ ਇੱਕ ਦੂਜੇ ਦੀ ਨੁਕਤਾਚੀਨੀ ਇਹੋ ਜਿਹੀਆਂ ਚੀਜ਼ਾਂ ਨਾ ਕਰੀਏ। ਆਪਾਂ ਆਪਣੇ ਸਾਰੇ ਜਾਣੇ, ਸਾਰੀਆਂ ਧਿਰਾਂ ਨੂੰ, ਸਾਰੇ ਇਹ ਅਸੀਂ ਬਾਕੀ ਕੁਛ ਵੀ ਬਾਅਦ 'ਚ ਕਿਸੇ ਪਾਰਟੀ ਕਿਸੇ ਧੜੇ ਨਾਲ, ਪਹਿਲਾਂ ਅਸੀਂ ਗੁਰੂ ਦੇ ਸਿੱਖ ਆ ਤੇ ਗੁਰੂ ਦੇ ਸਿੱਖ ਨੂੰ ਸੋਭਦਾ ਨਹੀਂ ਗਾ ਕਿ ਕਿਸੇ ਦੀ ਬੇਲੋੜੀ ਨਿੰਦਾ ਕਰੇ, ਚੁਗਲੀ ਕਰੇ, ਕਿਸੇ ਨੂੰ ਬਦਨਾਮ ਕਰੇ। ਤੇ ਕਿਉਂਕਿ ਗੁਰੂ ਦਾ ਗੁਰੂ ਤੇ ਹਮੇਸ਼ਾ ਹਰ ਇੱਕ ਦੇ ਪਰਦੇ ਢੱਕਦਾ। ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਵੱਲ ਵੀ ਧਿਆਨ ਦੇਣ ਦੀ ਲੋੜ ਆ। ਸਾਰੇ ਸਾਡੇ ਸਤਿਕਾਰਯੋਗ ਆ, ਸਾਰੀਆਂ ਧਿਰਾਂ ਵੀ ਸਤਿਕਾਰਯੋਗ ਆ, ਪਰ ਇਹ ਚੀਜ਼ ਹੈ ਕਿ ਆਪਾਂ ਸਾਰੇ ਜਣੇ ਜੇ ਚਾਹੁੰਦੇ ਆ ਕਿ ਪੰਜਾਬ ਦੇ ਹਾਲਾਤ ਜਾਂ ਪੰਥ ਦੇ ਹਾਲਾਤ ਚੰਗੇ ਹੋਣ ਤੇ ਸਾਰਿਆਂ ਜਣਿਆਂ ਨੂੰ ਰਲ ਮਿਲ ਕੇ ਚੱਲਣ ਦੀ ਲੋੜ ਆ। ਲੜ ਰਲ ਮਿਲ ਕੇ ਤਾਂ ਹੀ ਚੱਲਿਆ ਜਾ ਸਕਦਾ ਜੇ ਅਸੀਂ ਇੱਕ ਦੂਜੇ ਦੇ ਖਿਲਾਫ ਜੋ ਅਸੀਂ ਜ਼ਹਿਰ ਕੂੜ ਪ੍ਰਚਾਰ ਕਰਦੇ ਹਾਂ ਦਿਨ ਰਾਤ, ਉਹ ਨਾ ਹੋਵੇ। ਬਾਕੀ ਇਹ ਚੀਜ਼ ਹੈ ਕਿ ਕਈ ਵਾਰ ਬਹੁਤ ਭਰਮ ਭੁਲੇਖੇ ਪਾਏ ਜਾ ਰਹੇ ਆ ਕਿ ਕੋਈ ਬੰਦਾ ਆਪਣੀ ਸੋਚ ਤੋਂ ਪਿੱਛੇ ਚਲਾ ਗਿਆ, ਕੋਈ ਆਹ ਹੋ ਗਿਆ, ਉਹ ਥਿੜਕ ਗਿਆ ਜੀ, ਉਹ ਸਰਕਾਰ ਦੇ ਹੱਥਾਂ 'ਚ ਵਿਕ ਗਿਆ। ਇਹੋ ਜਿਹੀਆਂ ਗੱਲਾਂ ਨਿਰਮੂਲ ਆ, ਝੂਠ ਆ। ਬਹੁਤ ਜਿਹੜੇ ਸਾਡੇ ਵਿਰੋਧੀ ਆ ਜਾਂ ਸਾਡੀਆਂ ਸਰਕਾਰਾਂ ਇਹੋ ਜਿਹਾ, ਉਹਨਾਂ ਕੋਲ ਬਹੁਤ ਸਾਧਨ ਆ, ਉਹ ਕਈ ਚੀਜ਼ਾਂ ਦੇ ਆ। ਮੈਂ ਕੱਲ੍ਹ ਪਰਸੋਂ ਇੱਕ ਲੈਟਰ ਵੇਖਣ ਡਿਆ ਸੀ, ਉਹ ਕਹਿੰਦੇ ਸੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਗੀ, ਸਿੱਖਾਂ ਨੂੰ ਕੋਈ ਮੁਸ਼ਕਲ ਨਹੀਂ ਗੀ, ਅੰਮ੍ਰਿਤਪਾਲ ਵੱਲੋਂ ਲਿਖਿਆ ਗਿਆ। ਤੇ ਇੱਥੇ ਅਸੀਂ ਠੀਕ ਅਸੀਂ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਕਰਾਂਗੇ। ਜਿਹੜੀ ਜਿਹੜੀ ਸਾਡੀ ਦੁਸ਼ਮਣ ਬਣੀ ਹੋਈ ਹੈ, ਅਸੀਂ ਉਹਦੇ ਨਾਲ ਸਮਝੌਤਾ ਕਰਨ ਜਾ ਰਹੇ ਹਾਂ। ਇਹੋ ਜਿਹੀਆਂ ਗੱਲਾਂ ਜਿਹੜੀਆਂ ਇਹੋ ਜਿਹੇ ਭਰਮ ਭੁਲੇਖੇ ਪਾਏ ਜਾ ਰਹੇ ਆ, ਉਹਨਾਂ ਤੇ ਕੋਈ ਵਿਸ਼ਵਾਸ ਕਰਨ ਦੀ ਲੋੜ ਨਹੀਂ। ਬਾਕੀ ਇਹ ਚੀਜ਼ਾਂ ਕਿ ਜਿੱਥੇ ਵੀ ਸਾਡੇ ਕੌਮੀ ਫਰਜ਼ ਬਣਦੇ ਆ, ਕੌਮੀ ਮਸਲੇ ਆ ਸਾਡੇ, ਉੱਥੇ ਸਾਰਿਆਂ ਨੂੰ ਆਪਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੇਣ ਦੀ ਲੋੜ ਆ। ਜਿੱਦਾਂ ਹੁਣ ਉਹ ਸਮਾਣੇ ਟਾਵਰ ਤੇ ਭਾਈ ਗੁਰਜੀਤ ਸਿੰਘ ਜੀ ਹੋਣੀ ਗੁਰੂ ਮਹਾਰਾਜ ਦੀ ਬੇਅਦਬੀ ਦੇ ਵਾਸਤੇ ਕੋਈ ਸਹੀ ਕਾਨੂੰਨ ਬਣਾਉਣਾ ਚਾਹ ਰਹੇ ਆ, ਤੇ ਉਹਨਾਂ ਦਾ ਵੀ ਆਪਾਂ ਨੂੰ ਸਾਰਿਆਂ ਨੂੰ ਸਹਿਯੋਗ ਕਰਨ ਦੀ ਲੋੜ ਆ ਵੱਧ ਤੋਂ ਵੱਧ। ਉਹਨਾਂ ਵੀ ਸਤਾਰਾਂ ਤਰੀਕ ਨੂੰ ਉੱਥੇ ਕੋਈ ਉਹਨਾਂ ਦੀ ਜਿਹੜੀ ਆ ਸੰਘਰਸ਼ ਕਮੇਟੀ ਆ, ਉਹਨੇ ਸਤਾਰਾਂ ਤਰੀਕ ਨੂੰ ਇਕੱਠ ਬੁਲਾਇਆ। ਉਹਦੇ 'ਚ ਵੀ ਤੁਸੀਂ ਜੋ ਨੇੜੇ ਤੇੜੇ ਵਾਲੇ ਉਹਨਾਂ ਨੂੰ ਪਹੁੰਚਣਾ ਸੌਖਾ ਹੁੰਦਾ, ਤੁਸੀਂ ਵੱਧ ਤੋਂ ਵੱਧ ਉਹਦਾ ਵੀ ਸਹਿਯੋਗ ਦਿਓ। ਹੋਰ ਕਿਸਾਨੀ ਮੋਰਚੇ 'ਚ ਵੀ ਵੱਧ ਤੋਂ ਵੱਧ ਸ਼ਮੂਲੀਅਤ ਕਰੋ, ਇਨਸਾਫ ਕੌਮੀ ਇਨਸਾਫ ਮੋਰਚੇ 'ਚ ਵੀ, ਉਹ ਵੀ ਸਾਰੇ ਸਾਡੀ ਕੌਮ ਦੇ ਸਾਂਝੇ ਮਸਲੇ ਆ। ਇਸ ਕਰਕੇ ਇਹਦੇ 'ਚ ਕੋਈ ਪਾਰਟੀ ਬਾਜੀ ਧੜੇਬਾਜ਼ੀ ਤੋਂ ਉੱਪਰ ਉੱਠ ਕੇ ਸਾਨੂੰ ਸਾਰਿਆਂ ਨੂੰ ਉਹ ਸ਼ਮੂਲੀਅਤ ਕਰਨੀ ਚਾਹੀਦੀ ਆ। ਇਹ ਹੀ ਇਹ ਦੀਪ ਸਿੱਧੂ ਨੂੰ ਸੱਚੀ ਸ਼ਰਧਾਂਜਲੀ ਹੋ ਸਕਦੀ ਆ ਕਿ ਅਸੀਂ ਜੋ ਆਪਸੀ ਈਰਖਾ ਵੈਰ ਵਿਰੋਧ ਆ, ਕਿਸੇ ਨੂੰ ਉੱਚਾ ਨੀਵਾਂ ਜਾਤ ਪਾਤ ਤੋਂ ਜਾਂ ਇਹੋ ਜਿਹੇ ਜਿਹੜੇ ਕਮੈਂਟ ਆ ਆਪਾਂ ਨੂੰ ਨਹੀਂ ਕਰਨੇ ਚਾਹੀਦੇ। ਆਪਾਂ ਨੂੰ ਗੁਰੂ ਨੇ ਬਹੁਤ ਉੱਚੀ ਸੋਚ ਦਿੱਤੀ ਆ ਸਰਬੱਤ ਦੇ ਭਲੇ ਦੀ, ਸਭੇ ਸਾਂਝੀਵਾਲ ਦਸੈਨ ਕੋਈ ਨਾ ਦਿਸੇ ਬਾਰਾ ਜੀਓ, ਨਾ ਕੋ ਬੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਣਾਈ। ਤੇ ਫਿਰ ਜਦੋਂ ਆਪਾਂ ਇਹੋ ਜਿਹੇ ਗੱਲਾਂ ਕਰਦੇ ਹਾਂ, ਫਿਰ ਆਪਾਂ ਨੂੰ ਸੋਚਣਾ ਚਾਹੀਦਾ ਕਿ ਜਾਂ ਤੇ ਅਸੀਂ ਫਿਰ ਗੁਰੂ ਦੇ ਸਿੱਖ ਨਹੀਂ ਹੋ ਸਕਦੇ। ਜੇ ਗੁਰੂ ਦੇ ਸਿੱਖ ਆ ਤੇ ਗੁਰੂ ਦੇ ਸਿੱਖੀ ਦਾ ਅਸੀਂ ਦਾਅਵਾ ਕਰਦੇ ਹਾਂ, ਤਾਂ ਫਿਰ ਸਾਡੇ ਮੂੰਹ ਚੋਂ ਇਹੋ ਜਿਹੇ ਬਚਨ ਜਾਂ ਕੋਈ ਲਿਖਤ 'ਚ ਜਾਂ ਕੋਈ ਸੋਸ਼ਲ ਮੀਡੀਆ ਤੇ ਨਹੀਂ ਆਉਣੇ ਚਾਹੀਦੇ। ਇਹ ਇਹ ਮੇਰੀ ਤੁਹਾਡੇ ਸਾਡੇ ਸਾਰਿਆਂ ਦੇ ਅੱਗੇ ਬੇਨਤੀ ਆ ਕਿ ਆਪਾਂ ਇਹੋ ਜਿਹੇ ਹਾਲਾਤ ਪੈਦਾ ਕਰੀਏ ਕਿ ਸਾਰਾ ਪੰਥ ਇਕੱਠਾ ਹੋਵੇ, ਸਾਰੇ ਰਲ ਮਿਲ ਕੇ ਚੱਲ ਸਕੀਏ। ਤੇ ਬਾਕੀ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਤਹਿ ਦਿਲ ਤੋਂ ਧੰਨਵਾਦ ਕਿ ਤੁਸੀਂ ਬੜੀ ਦੂਰੋਂ ਚੱਲ ਕੇ ਆਏ ਹੋ, ਬੜਾ ਸਮਾਂ ਵੀ ਬੜਾ ਹੋ ਗਿਆ, ਤੇ ਇਸ ਕਰਕੇ ਚਲੋ ਤੁਸੀਂ ਇਸ ਪ੍ਰੋਗਰਾਮ ਨੂੰ ਸਫਲ ਕੀਤਾ। ਤੇ ਇਹ ਦੀਪ ਸਿੱਧੂ ਦੀ ਜਿਹੜੀ ਜੋਤ ਜਗਾਈ ਆ, ਉਹਨੂੰ ਆਪਣੇ ਹਿਰਦੇ 'ਚ ਵਸਾਓ, ਉਹਨੂੰ ਘਰ ਘਰ 'ਚ ਲੈ ਕੇ ਜਾਓ, ਕਿਉਂਕਿ ਉਹਨਾਂ ਨੇ ਇੱਕ ਆਪਣਾ ਸਾਰਾ ਐਸ਼ੋ ਆਰਾਮ ਦੀ ਜ਼ਿੰਦਗੀ ਛੱਡ ਕੇ ਤੇ ਇਹ ਇਸ ਪਾਸੇ ਨੂੰ ਆਪਣੀ ਕੌਮ ਦੇ ਦੁੱਖ ਦਰਦ ਨੂੰ ਘਟਾਉਣ ਵਾਸਤੇ ਆਏ ਸੀ। ਤੇ ਜੇ ਅੱਜ ਆਪਾਂ ਅੱਜ ਸਾਡਾ ਰਾਜਨੀਤਿਕ ਹਾਲਾਤ ਇਦਾਂ ਦੇ ਹੋ ਗਏ ਆ ਕਿ ਅਸੀਂ ਇਸ ਚੋਂ ਵੀ ਐਸ਼ੋ ਆਰਾਮ ਲੱਭਦੇ ਹਾਂ, ਇਸ ਚੋਂ ਵੀ ਅਸੀਂ ਪੈਸਾ ਕਮਾ ਲਈਏ, ਇਸ ਚੋਂ ਅਸੀਂ ਉੱਚੇ ਅਹੁਦੇ ਲੈ ਲਈਏ, ਬੜੇ ਵੱਡੇ ਘਰ ਬਾਰ ਹੋਣ। ਜੇ ਇਹੋ ਜਿਹੀ ਸੋਚ ਰਹੀ ਤੇ ਫਿਰ ਮੇਰੇ ਖਿਆਲ ਦੀਪ ਸਿੱਧੂ ਦੀ ਸੋਚ ਤੋਂ ਆਪਾਂ ਬਹੁਤ ਦੂਰ ਹਾਂ ਕਿ ਉਹਨਾਂ ਨੇ ਤੇ ਆਪਣਾ ਰਾਜ ਭਾਗ ਛੱਡ ਕੇ ਸਾਡੇ ਨਾਲ ਰੋਡਾਂ ਤੇ ਆ ਕੇ ਬਹਿ ਕੇ ਲੜਾਈ ਲੜੀ। ਤੇ।